ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਸਾਡਾ ਚੈਨਲ, ਯੂਟਿਊਬ ਚੈਨਲ Rana Sandhu yaar punjabi ਸਾਡਾ ਚੈਨਲ ਹੈ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ, ਦੱਸਿਓ ਵੀ ਕਿਹੜਾ ਟੌਪਿਕ ਨਾਈਸ ਤੇ ਬੈਸਟ ਵਧੀਆ ਲੱਗਾ, ਸਭ ਤੋਂ ਵਧੀਆ। ਤੇ ਤੁਹਾਡਾ ਛੋਟਾ ਵੀਰ ਗੋਪੀ ਮਾਝੇ ਵਾਲਾ ਜ਼ਿਲ੍ਹਾ ਤਰਨਤਾਰਨ ਤੋਂ ਬਿਲੋਂਗ ਕਰਦਾ ਹੈ। ਤੁਹਾਨੂੰ ਜਿਵੇਂ ਪਤਾ, ਵੱਖ-ਵੱਖ ਚੈਨਲਾਂ, ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਡੇਲੀ ਕੰਟੀਨਿਊ ਕੋਈ ਡੇਲੀ ਪੋਸਟ ਆਪਾਂ ਪਾਉਂਦੇ ਰਹਿੰਦੇ ਹਾਂ। ਅੱਜ ਦਾ ਆਪਣਾ ਮੁੱਦਾ ਵੀ ਜਿਹੜੇ ਘਰਾਂ 'ਚ ਜਿਹੜੇ ਕੁੱਤੇ ਰੱਖਦੇ, ਜਿਹੜੇ ਅੱਜ ਕੱਲ੍ਹ ਲੋਕਾਂ ਨੂੰ ਕੁੱਤਿਆਂ ਨਾਲ ਬਹੁਤ ਵੱਡਾ ਪਿਆਰ, ਇਹਦੇ ਬਾਰੇ ਥੋੜ੍ਹਾ ਜਿਹਾ ਆਪਾਂ ਗੱਲ ਕਰਨੀ ਵੀ ਕੁੱਤੇ ਦਾ ਨੈਗੇਟਿਵ ਕੀ ਹੈ ਤੇ ਪੋਜ਼ੀਟਿਵ ਕੀ ਹੈ। ਜਿੱਦਾਂ ਕੁੱਤੇ ਵੇਖ ਲਓ ਤੁਸੀਂ ਵੀ ਸ਼ਹਿਰਾਂ, ਪਿੰਡਾਂ 'ਚ ਵੇਖ ਲਓ, ਸ਼ਹਿਰਾਂ 'ਚ, ਕਿਉਂਕਿ ਪਿੰਡਾਂ ਦੇ ਲੋਕੀ ਹਵੇਲੀਆਂ 'ਚ ਕੁੱਤੇ ਰੱਖਦੇ, ਕਿਉਂਕਿ ਅਗਲਾ ਮਾਲ ਡੰਗਰ ਹੁੰਦਾ ਵਾ, ਅਗਲੇ ਦਾ ਟਰੈਕਟਰ ਖਲੋਤਾ, ਟਰਾਲੀ ਖਲੋਤੀ, ਕਿੰਨਾ ਕੰਮ ਹੁੰਦਾ, ਕਿਉਂਕਿ ਕਿੱਲੇ ਕਿੱਲੇ, 2-2 ਕਿੱਲਿਆਂ 'ਚ ਹਵੇਲੀਆਂ ਹੁੰਦੀਆਂ। ਉਹ ਫਿਰ ਪਰਿਵਾਰ ਦੇ ਪੱਖੇ ਨਾਲ ਸੌਂ ਜਾਂਦਾ, ਪਿੱਛੋਂ ਜਿਹੜਾ ਸਮਾਨ ਪਿਆ ਹੁੰਦਾ, ਕਿਉਂਕਿ ਵੇਖੋ ਕੁੱਤਾ ਆਪਾਂ ਕੋਈ ਬੰਨ੍ਹਿਆ ਨਾ ਘਰੇ, ਜਾਂ ਕੋਈ ਬਿੱਲੀ ਜਾਂ ਕੋਈ ਕਾਂ ਆ ਜਾਂਦਾ, ਬਿੱਲੀ ਲੰਘ ਜਾਂਦੀ, ਉਹਨੇ ਭੌਂਕਣੋਂ ਨਹੀਂ ਹਟਣਾ। ਇਸ ਕਰਕੇ ਨਾਲ ਆਪਣੀ ਅੱਖ ਖੁੱਲ੍ਹ ਜਾਂਦੀ, ਕਿਤੇ ਚੋਰ ਡਾਕੂ ਨਹੀਂ ਆ ਗਏ। ਇੱਕ ਤੇ ਇਹ ਬੜਾ ਬੈਨੀਫਿਟ ਕੁੱਤਿਆਂ ਦਾ ਵੀ ਰਾਖੀ, ਬੰਦਾ ਬੰਦੇ ਦੇ ਕੰਮ ਨਹੀਂ ਆਉਂਦਾ ਜਿੰਨਾ ਬੰਦੇ ਦੇ ਕੰਮ ਕੁੱਤਾ ਆ ਜਾਂਦਾ। ਜਿਹੜਾ ਕੁੱਤਾ ਨਾ, ਇਹਨੂੰ ਬ੍ਰੈਡ, ਫੀਡ ਕਿੰਨਾ ਕੁ ਪਾਉਂਦੇ ਅੱਜ ਕੱਲ੍ਹ, ਕਿਉਂਕਿ ਬੰਦੇ ਤੋਂ ਜ਼ਿਆਦਾ ਖੁਰਾਕ ਕੁੱਤਿਆਂ ਦੀ ਹੋ ਗਈ ਆ। ਹੁਣ ਤੁਸੀਂ ਵਿਦੇਸ਼ ਦੀ ਗੱਲ ਕਰ ਲਈਏ ਆਪਾਂ ਵਿੱਚੇ ਟੌਪਿਕ, ਵਿਦੇਸ਼ 'ਚ ਵੇਖੋ ਲੋਕੀ ਜਿਹੜੇ ਇੱਧਰ ਸਾਊਦੀ, ਕਤਰ, ਇੱਧਰ ਦੁਬਈ, ਈਰਾਨ ਵਾਲੀ ਸਾਈਡ ਸ਼ੇਰ ਪਾਲਦੇ ਲੋਕ ਘਰੇ, ਸ਼ੇਰ, ਚੀਤੇ, ਕਿਉਂਕਿ ਸ਼ੌਂਕ ਆ। ਪਾਕਿਸਤਾਨ ਵਾਲੇ ਬੰਦੇ ਵੀ, ਪਾਕਿਸਤਾਨ ਆਪਣਾ ਜਿਹੜਾ ਨਾਲ ਇੱਥੋਂ ਹੀ ਗਿਆ, ਆਪਣਾ ਹੀ, ਆਪਣੇ ਪੰਜਾਬ ਦਾ ਹੀ ਹਲਕਾ ਹੈ। ਉੱਥੇ ਸ਼ੇਰ ਪਾਲਦੇ, ਸ਼ੇਰ ਦੇ ਬੱਚੇ, ਕਿਉਂਕਿ ਜਿੰਨਾ ਕੁ ਗੱਲ ਬੰਦੇ ਨੂੰ ਸ਼ੌਂਕ ਨਹੀਂ ਨਾ, ਇੰਟਰਸਟ ਨਹੀਂ, ਬੰਦਾ ਕੁਛ ਨਹੀਂ ਕਰ ਸਕਦਾ। ਕਿਉਂਕਿ ਜੇ ਆਪਾਂ ਪਾਲਤੂ ਜਾਨਵਰ ਪਾਲਦੇ ਹਾਂ ਨਾ, ਇਹ ਆਪਣੀ ਰਾਖੀ ਵੀ ਕਰਦਾ। ਹੁਣ ਵੇਖੋ ਆਪਣੇ ਪੰਜਾਬ 'ਚ ਕੂਲਰ ਲਾ ਕੇ, ਪੱਖੇ ਲਾ ਕੇ ਡੋਗਾਂ ਨੂੰ, ਡੋਗਾਂ ਦੀ ਮੈਂ ਤੁਹਾਨੂੰ ਵਰਾਇਟੀ ਵੀ ਦੱਸ ਦਿੰਦਾ। ਡੋਗ ਜਿੱਦਾਂ ਪਿੱਟ ਬੁੱਲ ਹੋ ਗਿਆ, ਸਭ ਤੋਂ ਖਤਰਨਾਕ ਕੁੱਤਾ ਪਿੱਟ ਬੁੱਲ। ਜੇ ਕਿਸੇ ਨੂੰ ਲੋਕ ਲਾ ਲੈਂਦਾ, ਪਰ ਇਹ ਆ ਵੀ ਜਿਹਨੇ ਰੱਖਿਆ ਨਾ, ਉਹਨੂੰ ਨਹੀਂ ਪੈਂਦਾ। ਜਿਹੜਾ ਵੀ ਰਾਹ ਗਲੀ 'ਚ ਕੋਈ ਵੀ ਆ ਜਾਂਦਾ, ਉਹ ਸਭ ਤੋਂ ਵਧੀਆ ਪਾਲਤੂ ਪਿੱਟ ਬੁੱਲ ਹੋ ਗਿਆ, ਆਪਣਾ ਪੱਗ ਹੋ ਗਿਆ। ਪੱਗ ਇਹ ਆ ਵੀ ਬੰਦੇ ਨਾਲ ਖੇਡ ਸਕਦੇ ਹੋ, ਉਹਦਾ ਸੁਭਾਅ ਹੀ ਇਹੋ ਜਿਹਾ ਮਸਤ ਜਿਹਾ। ਪੱਗ ਤੈਨੂੰ ਪਤਾ ਵੋਡਾਫੋਨ ਆਈਡੀਆ ਜਿਹੜਾ ਮਸ਼ਹੂਰੀ ਦਿੰਦਾ ਪੱਗ। ਜਰਮਨ ਸ਼ੈਫਰਡ ਹੋਏ, ਜਰਮਨ ਸ਼ੈਫਰਡ ਕੁੱਤਾ ਇਹੋ ਜਿਹਾ ਵਾ ਵੀ ਉਹ ਜਿਹੜੀ ਆਪਣੀ ਆਰਮੀ ਆ ਜਾਂ CRP, ITBP, ਜਦੋਂ ਵੀ ਕੋਈ ਬੰਬ ਧਮਾਕਾ ਜਾਂ ਕੋਈ ਵੀ ਕਿਡਨੈਪਿੰਗ, ਕੋਈ ਵੀ ਮਸਲਾ, ਕੋਈ ਸ਼ਹਿਰ 'ਤੇ ਕੋਈ ਵੀ ਕਿਡਨੈਪਿੰਗ ਹੁੰਦੀ ਆ ਜਾਂ ਕੋਈ ਬੰਬ ਧਮਾਕਾ ਹੁੰਦਾ, ਕਿਉਂਕਿ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਜਰਮਨ ਸ਼ੈਫਰਡ ਕੁੱਤਿਆਂ ਨੂੰ। ਉਹ ਜਿੱਥੇ ਬੰਦਾ ਨਹੀਂ ਜਾ ਸਕਦਾ, ਉਹ ਕੁੱਤੇ ਚੱਲ ਜਾਂਦੇ, ਕਿਉਂਕਿ ਉਹਨਾਂ ਦੀ ਜਿਹੜੀ ਸੁੰਘਣ ਦੀ ਸ਼ਕਤੀ ਬੜੀ ਤੇਜ਼ ਹੁੰਦੀ ਆ। ਇਸ ਕਰਕੇ ਜਿਹੜਾ ਜਰਮਨ ਸ਼ੈਫਰਡ ਕੁੱਤਾ ਨਾ, ਇਹ ਇੰਡੀਅਨ ਆਰਮੀ ਕੋਲ ਹੁੰਦਾ, ਪਹਿਲਾਂ ਇਹਦੀ ਟ੍ਰੇਨਿੰਗ ਹੁੰਦੀ ਆ, ਕਿਉਂਕਿ ਸੁੰਘ ਕੇ ਦੱਸ ਦਿੰਦੇ ਆ ਵੀ ਇੱਥੇ ਮਰਡਰ ਹੋਇਆ, ਇੱਥੇ ਆਹ ਹੋਇਆ, ਇੱਥੇ ਆਹ ਹੋਇਆ। ਤੁਹਾਨੂੰ ਪਤਾ ਤੁਸੀਂ ਫਿਲਮਾਂ 'ਚ ਵੇਂਹਦੇ ਰਹਿੰਦੇ। ਕੁੱਤੇ ਪਤਾ ਕਿੰਨਾ ਕੰਮ ਆਉਂਦੇ ਆਪਣੇ ਆਰਮੀ ਦੀ ਸੈਨਾ ਦੇ ਵੀ ਕੁੱਤੇ ਕੰਮ ਆਉਂਦੇ ਆ। ਉਹ ਤੋਂ ਬਾਅਦ ਹੀ ਪੱਗ, ਪਿੱਟ ਬੁੱਲ, ਇਹ ਇਹੋ ਜਿਹੀਆਂ ਵਰਾਇਟੀਆਂ, ਜਿੱਦਾਂ ਆਪਣਾ ਲੈਬਰਾ ਆ ਗਿਆ, ਲੈਬਰਾ ਵੇਖੋ ਕਿੱਡਾ ਕਿੱਡਾ ਵਧੀਆ। ਕੁੱਤੇ ਉਹ ਰੱਖੋ ਜਿਹੜੇ ਮਤਲਬ ਪੈਂਦੇ ਨਹੀਂ, ਜੇ ਪੈਂਦੇ ਵੀ ਆ, ਕਈ ਕੁੜੱਤਣ ਜਿਹੀ ਮਹਿਸੂਸ ਕਰ ਲੈਂਦੇ ਕੁੱਤੇ। ਜਿੱਦਾਂ ਪਿੰਡਾਂ ਦੇ ਆਪਾਂ ਘਰਾਂ 'ਚ ਜਾਂਦੇ, ਜਿੱਦਾਂ ਪਿੰਡਾਂ 'ਚ ਕੋਈ ਬਾਹਰ, ਇੱਕ ਤਾਂ ਅਵਾਰਾ ਕੁੱਤਿਆਂ ਦਾ ਥੋੜ੍ਹਾ ਜਿਹਾ ਸਾਵਧਾਨ ਰਹੋ, ਅਵਾਰਾ ਕੁੱਤੇ ਛੋਟੇ ਛੋਟੇ ਬੱਚਿਆਂ ਨੂੰ ਪੈ ਜਾਂਦੇ ਹੈ ਨਾ, ਜਾਂ ਬਜ਼ੁਰਗਾਂ ਨੂੰ ਪੈ ਜਾਂਦੇ ਆ, ਕਈ ਆਪਣੇ ਭੈਣਾਂ ਨੂੰ ਪੈ ਜਾਂਦੇ ਆ। ਪਹਿਲਾਂ ਅੱਜ ਤੋਂ ਬੜਾ ਚਿਰ ਪਹਿਲਾਂ ਕਾਨੂੰਨ ਜਿਹਾ ਬਣਿਆ ਵੀ ਅਵਾਰਾ ਕੁੱਤਿਆਂ ਨੂੰ ਮਤਲਬ ਫੜ ਕੇ ਅਤੇ ਜਾਂ ਕੋਈ ਇਹਨਾਂ ਦੀ ਗਊਸ਼ਾਲਾ, ਜਿੱਦਾਂ ਆਪਣੀਆਂ ਕੋਈ اپنے گاواں والا گؤشالا بنا۔ ایداں ہوندا سی پہلاں، میرے حساب نال سرکار کردی ہوندی سی، پر ہن ایس قانون جیہا بند ہو گیا وی آوارہ کتیاں نوں پھڑنا، کیونکہ کتے نوں لوکی ماردے نہیں آ۔ کتا مارنا، سپ اج کل نہیں ماردے، کیونکہ ایہہ وی رب دی روح آ، پر ایہہ بول نہیں سکدے، پر ایہہ چ کم زیادہ آؤندے آ۔ کئی کتا مار کے کھاندے، سپ مار لیندے۔ ایدھر اپنے چائنا والی سائیڈ کچھ نہیں چھڈدے۔ پتا نہیں کوئی لوکی ڈنگر ماری جاندے، گاواں ماری جاندے، کیوں پاپ کردے لوک؟ میں آہندا میٹ مچھی وی نہ کھایا کرو ایہو، کیونکہ جیہڑا بندہ مار کے چیز کھاندا، اوہ پن کتھوں کھٹوگا؟ بس منہ دا سواد آ، زبان دا سواد آ۔ جیہڑا بندہ گاں یا کوئی مجھ، میں آہندا ککڑ مرغی آنڈے نہ یار کھایا کرو، کیونکہ جیو نوں مار کے کھانا اوہ دوجا دوہرا پاپی بندا۔ جے سریر بننا تے ایداں وی بن جانا، روٹی نال وی بن جانا، اک دو بدام نال وی بن جانا، اخروٹاں نال وی بن جانا۔ ایہہ نہیں ہوندا وی میٹ مچھی نال، شراب نال، پر بیئر نال زیادہ سریر بنوگا۔ چلو ایہہ چیزاں کھان نوں بنیاں، پر جتھوں تک میری سوچ آ وی نہ کھایا کرو، کیہڑی چیز نوں مار کے کھانا پاپی۔ فیر آپاں مار کے کھا پی کے کئی بندے گردوارے چل جاندے آ، ہے نا۔ ایہہ چیزاں نہیں کرنیاں چاہیدیاں۔ کتیاں بارے آپاں اج کل ایہہ ساڈا ایہہ ٹاپک وی کتے جنے پالتو کتا گھر دا راکھی آ نا، وفا، اوہنوں جنے مرضی سوٹے ڈانگ مارو، اوہنوں جنیاں مرضی چولاں مارو، پر اوہنے کیونکہ لون کھادا ہوندا مالک دا۔ ہن وڈے وڈے آ نیتا امبانی، اڈانی ہونی کتے رکھے ایہناں گھرے۔ کتے توں لا لو سب بندے بندے جیڈے کتے آ، 2، 3، 5-5 کروڑ دے کتے مل پے جاندا فارن کنٹری 'چ۔ ایہہ جیہڑے کتے آ، کتے ہو گئے، شیر پالدے، باز پالدے، الاں پالدے، جیہڑے شیخ اپنے دبئی قطر، شیر باز پالدے، ایہہ شوق ہوندا ایہناں نوں کتیاں دا ہو گیا۔ جیہڑے چیتے شیخ پاکستانی والی سائیڈ وی، ایدھر اسلام آباد چل جاؤ، راولپنڈی چل جاؤ، ایدھر گانہہ دی گانہہ لاہور چل جاؤ، بڑا شوق آ لوکاں نوں کتے پالن دا۔ جداں ہن ویکھو اپنے گھوڑیاں دا شوق، کبوتراں دا شوق آ نا، بازیگراں دا شوق، کناں نوں کنا ساریاں نوں شوق آ اج کل۔ ایہہ جیہڑیاں پرانیاں وراثتاں ایہہ چیزاں ہوندیاں سی، کبوتر، خرگوش رکھنے، بکرے بکریاں رکھنے۔ ایہہ اج کل ٹرینڈ جیہا چل گیا بس زیادہ کتیاں دا۔ اج کل فیر ٹرینڈ زیادہ آ گیا، کیونکہ لوک آ بریڈ ودھیا ودھیا، آپ بھاویں بھکھے رہن، کتے نوں نہواؤندے، کولر لاؤندے، اے سی دے وچ سواؤندے کتیاں لئی وکھرا بیڈ، وکھرا کھان پین، کڈا ودھیا سیفٹی ہوندی اے۔ پر اوہ وی مل پا دیندے کئی کتے وی جدوں کدے آپاں کوئی ٹریولنگ کریے، ਨਾਲ ਕੁੱਤੇ کھڑدے ٹرین 'ਚ۔ اج کل میرے حساب نال ہیلی کاپٹراں 'ਚ کتے جان لئی ٹکٹ لگدی آ۔ آ بساں والے کہن گے وی ٹکٹ، اسیں ہن کتا جانا، اسیں یو پی چھڈن جانا سی، میرے حساب نال پگ کتا سی، اوہ آہندے وی ٹکٹ لگوگی، کیونکہ ایہنے بہنا، ٹکٹ لگوگی تے بھاویں جنے مرضی ਕੁੱਤੇ لے جاؤ۔ کتیاں دا مل اج کل بندیاں توں زیادہ پیندا۔ کتے وفادار ای بڑے آ نا۔ ایتھے بھرا بھرا دا نہیں بندا، ہے نا، پیو پتر دا نہیں بندا، ہے نا، کنا کو آپس چ نہیں بندی، پر کتے جنی کوئی سیفٹی نہیں ہیگی۔ سمجھ لو گن مین اک گولی ورگا کم کردا، سمجھ لو پالتو جانور۔ ایہہ فائدہ کتیاں دا۔ کتیاں دے ودھ توں ودھ کئی جیہڑے آوارہ ਕੁੱਤੇ آ، لوکی ایہناں نوں ماردے سوٹے ڈنگ، کیوں پاپ کردے آ آپاں یار؟ کئی لت ماری جان، تردے تردے لت مار دین گے کتے نوں۔
ایہہ چیزاں نہیں چنگیاں لگدیاں۔ کتا وی رب دی روح آ، پر ایہہ آ وی بول نہیں سکدا، پر اوہ سارا کجھ سمجھ سکدا۔ ہن تسیں کلپ، شارٹ کلپ کوئی یوٹیوب تے، انسٹاگرام تے ویکھدے جے وی جے کوئی چھوٹا بچہ یا چھوٹی بچی، اوہ جدوں سکولوں اتردے، اوہ بھج کے کتے لین جاندے اوہناں نوں۔ ایہہ آپاں فلماں چ نا، ہالی وڈ، بالی وڈ فلماں چ ویہنے آں، کتیاں نال کنا پیار۔ اوہ ٹائٹینک، اج توں میرے حساب نال 2010، 12، 15 دی گل، ٹائٹینک جہاز جیہڑا ڈبیا سی، اوہدے وچ کہانی دسی وی اک کتا سی تے تن، چار، پنج، ایہہ تن بیٹے سی اوہدے، اک آپ سی اوہ تے بیٹا بیٹی سی۔ اوہناں دا کتا بیمار ہو گیا جدن ٹائٹینک جہاز ترن لگا سی، جدوں ڈبیا، اوہ وی دسدا تہانوں۔ اوہ کتا ترن لگے، سارا پروار ٹائٹینک جہاز چ بہن لگے، اوہ کتا بیمار ہو گیا اوہناں دا۔ تے اوہ آہندے وی اوہ جیہڑا بیٹے سی نا، بڑے پیار کردے سی کتے نوں۔ انکل آنٹی چلے سی نال بیٹیاں نوں لے کے وی ٹائٹینک پہلی واری جہاز چلیا وا تے گھم پھر کے آؤنے آں۔ اوہ کتا کتے اوہناں دا بیمار ہو گیا۔ کتا بیمار دے کر کے تے اوہ اوہناں جیہڑا بیٹا بہت پیار کردا سی کتے نوں، اوہ آہندا وی میں کتے نوں نہیں چھڈ کے جانا، کتا بیمار ہو جو یا پچھوں مر نہ جاوے۔ اوہناں فیر ٹکٹ ساریاں نے کینسل کرا لئی وی اوہ ماڑی چنگی قسمت ویکھ لو کتے دی، اوہ جہاز ای ڈب گیا۔ ہور 10 12، ٹائٹینک جیہڑی تینوں اج کل ہالی وڈ فلم ویہندے ٹائٹینک۔
واہگرو۔
اوہ کتے نے ویکھ لو پنجاں جنیاں دی زندگی بچا لئی۔ جے کتا نہ، مطلب نہ اوہنوں کچھ ہوندا، جے اوہ چل جاندے، اوہ پنجاں جیواں نے تھلے مر جانا سمندر، جیہڑا ٹائٹینک جہاز ڈب گیا۔ اوہ کتے نے پنج جی بچا لئے۔ ایہہ چیزاں ہوندیاں کوئی کرامات، کوئی فرشتے ہوندے کتے وی۔
ہاں جی، ہاں جی۔
کتے دا وی کیئر کریا کرو جنا چلو بندا، نہ کٹیا ماریا کرو۔ ہن لوکی کئی مجھاں گاواں نوں کٹدے ماردے، جلاداں نوں، جے چھپڑ چ وڑ گئی اوہنوں ڈنڈیاں نال، ڈنڈیاں نال کٹی جانا ہنا، جے ددھ نہیں دیندی لتاں ماری جانیاں ہنا۔ کنا گجر کنا ماردے آ۔ گجراں دا گھر مطلب ددھ توں چلدے آ، گجراں دا ہور کمائی کی آ؟ صرف روٹی پانی، دال پھلکا، اوہناں دے بچے جو وی پڑھائی پڑھوئی کردے، کھانا پینا سارا اج کل اوہناں دا مجھاں گاواں توں چلدا اے، ددھ توں چلدا۔ اس کر کے بینتی، ساڈا ایہو ٹاپک سی وی کتیاں دا، جنا کتا سیوادار وفادار مالک دا، اونا اج کل بھرا بھرا دا نہیں، کوئی نہیں بندا، جنا رشتے دار وی کتا، کیونکہ جتھے مرضی چل جاؤ، آپاں ٹریول بھاویں 10 دن، 15 دن باہر لا آؤ، پر کتا ہیگا نا، آپاں کہنا وی اک بندہ، دو بندے اسیں گھرے رکھے، گھرے چونکیدار ہیگے آ۔ کئی کتے نوں چونکیدار کہندے وی گھر دا راکھا رکھوالا ساڈا، مالی گھرے بیٹھا ساڈا۔ تے کئی کتے دا ببر شیر آ، پورا شریر بنیا۔ ساڈی گلی چ ہن پٹ بل رکھیا تے ساڈی ہمت نہیں پیندی وی اسیں گلی چ اودھر کدی ایں نوں لنگھ جائیے، ڈر ہوندا۔ اسیں گھم کے جاندے آں وی اوہ لت نہ پھڑ لے۔ پر ایہہ آ وی ساڈی گلی سیف رہندی، کوئی آؤن جان ڈر ہوندا وی اوہ کتے والی گلی آؤندی نہیں جانا۔ کوئی ڈاکو، کوئی لٹیرا وی، کوئی چور وی آ جاندا، اوہنوں ڈر پیندا وی یار کتا بانہہ نہ پھڑ لے یا لت نہ پھڑ لے، اسیں اوہ گلی چ نہیں آنا۔ کتا جنی سیف کیئر کردا، اونی کوئی نہیں کردا۔ اس کر کے ساڈا ٹاپک ایہو وی کتے رکھو، جنہاں نوں شوق رکھو کتے، رج کے رکھو، بھاویں 50 50، 5 5، 2 2، 3 3 ہزار دے بچے آؤندے اج کل۔
ਪਿਟ ਬੁੱਲ ਸਰਕਾਰ ਨੇ ਬੈਨ کیتا کتا، کیونکہ اوہ جدوں ਜਾਂ کسے ਦੀ ਲੱਤ ਬਾਂਹ ਕੋਈ ਵੀ ਫੜਦਾ ਨਾ، اوہ ਲੌਕ ਪਾ ਲੈਣਾ، ਫਿਰ ਛਡਾਇਆ ਨਹੀਂ ਜਾਂਦਾ ਦੋ ਤਿੰਨ ਬੱਚਿਆਂ ਨੂੰ, اوہ ਛਡਾਇਆ ਨਹੀਂ ਜਾਂਦਾ। ਲੌਕ ਹੀ ਇਹੋ ਜਿਹਾ, ਉਹਦੇ ਦੰਦ ਹੀ ਇਹੋ ਜਿਹੇ। ਪਿਟ ਬੁੱਲ ਤੁਹਾਨੂੰ ਪਤਾ ਅੱਜ ਕੱਲ੍ਹ ਟੀਵੀਆਂ ਤੇ ਵੀ ਆਉਂਦਾ, ਲੋਕੀ ਵੱਡੇ ਵੱਡੇ ਲੋਕ ਰੱਖਦੇ। ਪਰ اوہ ਆ ਸਰਕਾਰ ਜੁਰਮਾਨੇ ਵੀ ਪਾਉਂਦੀ ਆ ਜਾਂ ਬੈਨ ਵੀ ਕਰਦੀ, ਪਰ ਲੋਕੀ ਰੱਖਦੇ ਆ। ਪਰ ਇਹ ਆ ਵੀ ਕੁੱਤਿਆਂ ਨੂੰ ਓਨਾ ਪਿਆਰ ਕਰੋ ਵੀ ਨਾ ਕਿਸੇ ਨੂੰ ਪੈਣ, ਹੈ ਨਾ, ਪਿਆਰ ਮੁਹੱਬਤ ਕਰੋ ਕੁੱਤਿਆਂ ਨੂੰ। ਕਿਉਂਕਿ ਹੁਣ ਪਿੰਡਾਂ 'ਚ ਜਾਂਦੇ, ਸ਼ਹਿਰਾਂ 'ਚ ਚਲੋ ਲੋਕੀ ਕੁੱਤੇ ਉਹ ਰੱਖਦੇ ਆ ਜਿਨ੍ਹਾਂ ਨਾਲ ਲੋਕੀ ਪਿਆਰ ਕਰਦੇ, ਕਈ ਪੈਂਦੇ ਨਹੀਂ ਕੁੱਤੇ। ਕਈਆਂ ਦੇ ਮਸਤ ਜਿਹੇ ਰਹਿੰਦੇ, ਜਿੱਦਾਂ ਨਾ ਕੋਈ ਇਕੱਲਾ ਹੁੰਦਾ ਜਾਂ ਕੋਈ ਏਦਾਂ ਬੇਟਾ ਬੇਟੀ ਨਹੀਂ, ਉਹ ਕੁੱਤਾ ਰੱਖ ਲੈਂਦੇ ਵੀ ਪਿਆਰ ਜਿਹਾ ਪਿਆ ਰਵੇ, ਮਹਿਸੂਸ ਨਾ ਹੋਵੇ ਘਰੇ ਕੋਈ ਹੈਗਾ। ਇਸ ਕਰਕੇ ਜਿਹੜਾ ਕੁੱਤਾ ਰੱਖਣਾ, ਉਹਦੇ ਨਾਲ ਪਿਆਰ ਮੁਹੱਬਤ ਇੰਨੀ ਕਰੋ ਵੀ ਜਿਹੜਾ ਉਹਨੂੰ ਇਸ਼ਾਰਾ ਹੀ ਕਰ ਦਿਓ ਵੀ ਨਹੀਂ ਪੈਣਾ, ਕਈ ਉਸੇ ਟਾਈਮ ਆ ਜਾਂਦੇ। ਜਿੱਦਾਂ ਕੋਈ ਪ੍ਰਾਹੁਣਾ, ਕੋਈ ਗੈਸਟ, ਉਹਨੂੰ ਕੁੱਤੇ ਡਰਦੇ ਆਉਂਦੇ ਨਹੀਂ ਗਾ, ਪਹਿਲਾਂ ਕੁੱਤਾ ਬੰਨ੍ਹੋ। ਇੰਨਾ ਕੁੱਤੇ ਨਾਲ ਪਿਆਰ ਕਰਨ ਲੱਗ ਪਓ ਵੀ ਕੁੱਤਾ ਇਸ਼ਾਰੇ ਨਾਲ ਸਮਝੇ ਵੀ ਇਹ ਸਾਡਾ ਪ੍ਰਾਹੁਣਾ ਜਾਂ ਗੈਸਟ ਹੈ, ਸਾਡੇ ਮਾਲਕ ਨੇ ਆਵਾਜ਼ ਮਾਰੀ ਤੇ ਵਾਪਸ ਆਓ ਉਸੇ ਟਾਈਮ। ਇੱਦਾਂ ਦੇ ਕੁੱਤੇ ਹੁਣ ਗਾਰਡਰ ਕਲੋਨੀ ਬੜੇ ਕੁੱਤੇ ਰੱਖੇ ਲੋਕਾਂ, ਕਿਉਂਕਿ ਸਾਰਿਆਂ ਦੇ ਬੇਟੇ ਬਾਹਰ ਗਏ, ਬੇਟੀਆਂ ਬਾਹਰ ਆ, ਤੇ ਕੁੱਤੇ ਘਰ ਰੱਖੇ ਬਾਹਰ, ਰੋਟੀ ਪਾਣੀ ਛਕਣ, ਲੱਸੀ। ਹੁਣ ਵੇਖੋ ਪਿੰਡਾਂ 'ਚ ਜਿੰਨੇ ਕੁੱਤੇ, ਮੇਰੇ ਸਾਹ ਦੋ ਦੋ ਤਿੰਨ ਤਿੰਨ ਕੁੱਤੇ ਰੱਖੇ ਹਵੇਲੀਆਂ ਜੱਟਾਂ ਜ਼ਿਮੀਂਦਾਰਾਂ ਨੇ, ਕਿਉਂਕਿ ਉਹਨਾਂ ਦੀ ਮੱਝਾਂ, ਗਾਵਾਂ, ਡੰਗਰ ਕਿੰਨਾ ਕੁ ਤੂੜੀ ਬਾਹਰ ਪਈ ਹੁੰਦੀ, ਕਿੰਨਾ ਕੁ ਹੱਲਾਂ, ਹੈਰੋਂ, ਸੁਹਾਗਾ ਬਾਹਰ ਪਿਆ ਹੁੰਦਾ, ਔਰ ਰਾਖੀ ਕੁੱਤੇ ਹੀ ਕਰਦੇ ਆ। ਆਪ ਤੋਂ ਏਸੀ ਲਾ ਕੇ ਕਈ ਭਰਾ ਮੇਰੇ ਸੌਂ ਜਾਂਦੇ ਆ, ਕਈ ਪੱਖਿਆਂ ਦੀ ਇੰਨੀ ਆਵਾਜ਼ ਆਉਂਦੀ, ਪਤਾ ਨਹੀਂ ਲੱਗਦਾ। ਇਸ ਕਰਕੇ ਜਿਹੜਾ ਕੁੱਤਾ ਨਾ, ਕੁੱਤਾ ਸਭ ਤੋਂ ਵੱਡਾ ਵਫਾਦਾਰ ਆ। ਕੁੱਤੇ ਅੱਜ ਕੱਲ੍ਹ ਜਿਹੜੇ ਵੱਡੇ ਵੱਡੇ ਨੀਤਾ ਅੰਬਾਨੀ, ਅਡਾਨੀ, ਬਿਰਲਾ, ਟਾਟਾ ਹੋਣੀਂ ਕੁੱਤੇ ਰੱਖੇ ਆ। ਕਈ ਕੁੱਤੇ ਦੇ ਨਾਲ ਹੀ ਖੜਦੇ ਆ ਆਪਣੇ, ਐਡੇ ਸ਼ੌਂਕੀ ਆ। ਪਰ ਕੁੱਤਿਆਂ ਦੀ ਉਮਰ ਬੜੀ ਹੁੰਦੀ ਮੇਰੇ ਹਿਸਾਬ ਨਾਲ, ਬੰਦਿਆਂ ਦੀ ਜ਼ਿਆਦਾ ਤੇ ਕੁੱਤਿਆਂ ਦੀ ਉਮਰ। ਸਾਡੇ ਲਾਗੇ ਪਿਟ ਬੁੱਲ ਕੁੱਤਾ ਮੇਰੇ ਹਿਸਾਬ ਨਾਲ ਉਹਨੂੰ 5, 6, 7 ਸਾਲ, ਬੁੱਢਾ ਹੋ ਗਿਆ ਵੇਖ ਲਓ, ਬੁੱਢਾ ਹੋ ਗਿਆ ਫਿਰ ਵੀ ਤੁਰਿਆ ਫਿਰਦਾ ਝੋਟਾ। ਜਿੱਦਾਂ ਮੱਝ ਗਾਂ ਬੁੱਢੀਆਂ ਹੋ ਜਾਂਦੀਆਂ ਨਾ, ਜਿੱਦਾਂ ਮੱਝਾਂ ਬੁੱਢੀਆਂ ਹੋ ਜਾਂਦੀਆਂ, ਫਿਰ ਵੀ ਦੁੱਧ ਦੇਈ ਜਾਂਦੀਆਂ। ਤੇ ਕੁੱਤੇ ਦਾ ਇਹ ਹੁੰਦਾ, ਉਮਰ ਬੜੀ ਹੁੰਦੀ ਕੁੱਤਿਆਂ ਦੀ। ਕੱਛੂ ਕੰਮੇ ਦੀ ਸਭ ਤੋਂ ਜ਼ਿਆਦਾ ਉਮਰ ਆ, 300 ਸਾਲ ਉਮਰ ਆ ਕੱਛੂ ਕੰਮੇ ਦੀ, ਵਰਲਡ ਰਿਕਾਰਡ ਉਹਦਾ। ਕੱਛੂ ਕੰਮਾ ਜਿਹੜਾ ਹੈਗਾ 300 ਸਾਲ ਮਰਦਾ ਨਹੀਂ ਕੱਛੂ ਕੰਮੇ ਨੂੰ। ਉੱਦਾਂ ਪਾ ਕੇ ਨਾ ਕੋਈ ਖਾ ਲੈਂਦੇ ਵੱਢ ਵੁੱਢ ਕੇ, ਪਰ ਸਭ ਤੋਂ ਜ਼ਿਆਦਾ ਮਹਾਰਾਜ ਨੇ ਉਮਰ ਉਹਨੂੰ ਦਿੱਤੀ ਆ ਕੱਛੂਏ ਨੂੰ, 300 ਸਾਲ। ਸੱਪ ਦੀ ਉਮਰ ਵੀ ਨਹੀਂ ਇੰਨੀ ਹੁੰਦੀ। ਵੇਖੋ, ਕੁੱਤਿਆਂ ਦੀ ਅੱਜ ਕੱਲ੍ਹ ਦੁਕਾਨਾਂ ਖੁੱਲ੍ਹ ਗਈਆਂ ਨਾ, ਮਤਲਬ ਕਈਆਂ ਰੁਜ਼ਗਾਰ, ਬਿਜ਼ਨਸ, ਵਪਾਰ ਬਣ ਗਿਆ ਵੀ ਕੁੱਤਿਆਂ ਦੇ ਬੱਚੇ ਵੇਚਣੇ ਹੈ ਨਾ, ਜਰਮਨ ਦੇ ਬੱਚੇ, ਪਿਟ ਬੁੱਲ, ਲੈਬਰਾ ਹੋ ਗਈ ਹੈ ਨਾ, ਪੱਗ ਹੋ ਗਈ। ਇਹ ਵੀ ਵਧੀਆ ਵਪਾਰ, ਬਿਜ਼ਨਸ, ਕੋਈ ਨਹੀਂ ਮਾੜਾ, ਪਰ ਇਹ ਆ ਵੀ ਇਮਾਨਦਾਰੀ ਨਾਲ ਕਰੋ ਬਿਜ਼ਨਸ, ਕਿਸੇ ਨਾਲ ਧੋਖਾਧੜੀ ਨਾ ਕਰੋ। ਪਤਾ ਕਿਉਂ? ਇਹ ਚੀਜ਼ ਬੜੀ ਛੇਤੀ ਨਿਕਲ ਜਾਂਦੀ ਹੈ। ਮੈਂ ਵੇਖਿਆ ਲਾਲਾ ਸਾਹਿਬ, ਜਿਹੜੇ ਪੈਸੇ ਬੰਦੇ ਦੇ ਮਾਰਦੇ ਆ ਨਾ, ਜਾਂ ਤਾਂ ਬਿਮਾਰੀ ਦੇ ਲੱਗ ਜਾਣਗੇ ਤੇ ਜਾਂ ਅੱਗਾ ਪਿੱਛਾ ਜਾਂ ਕੋਈ ਚੀਜ਼ ਖਰਾਬ ਹੋ ਜੇ। ਇਸ ਕਰਕੇ ਵਪਾਰ ਕੁੱਤਿਆਂ ਦਾ ਬਹੁਤ ਵਧੀਆ ਵਾ, ਪਰ ਪੰਜਾਬੀ ਬਹੁਤ ਆਪਣੇ ਅੰਗਰੇਜ਼ ਹੋ ਗਏ ਜਿਹੜੇ America, Australia, New Zealand, Canada, Melbourne, ਜਿਹੜੇ ਵਧੀਆ ਕੁੱਤੇ ਰੱਖਦੇ, ਮੈਨੂੰ ਬੜਾ ਵਧੀਆ ਲੱਗਦਾ ਯਾਰ। ਮੈਨੂੰ ਤਾਂ ਆਪ ਬੜਾ ਸ਼ੌਂਕ ਕੁੱਤਿਆਂ ਦਾ, ਪਰ ਮੇਰੇ ਘਰਦਿਆਂ ਥੋੜ੍ਹਾ ਜਿਹੀ ਪਾਬੰਦੀ ਆ ਵੀ ਕੁੱਤਿਆਂ ਦਾ ਇਹ ਆ ਵੀ ਕਈ ਬਾਥਰੂਮ ਲੈ ਹੈ ਨਾ ਕੁਛ ਕਰ ਦਿੰਦੇ, ਜੰਗਲ ਪਾਣੀ ਜਾਣਾ ਹੋਵੇ, ਕਈ ਕੁੱਤੇ ਇਹ ਮਤਲਬ ਨਵੇਂ ਨਵੇਂ ਲਿਆਈ ਦੇ ਆ ਨਾ, ਉਦੋਂ ਥੋੜ੍ਹਾ ਇਹਨਾਂ ਨੂੰ ਪਤਾ ਨਹੀਂ ਲੱਗਦਾ, ਪਰ 6 ਮਹੀਨੇ ਸਾਲ ਬਾਅਦ ਸਾਰਾ ਕੁਛ ਸਮਝ ਜਾਂਦੇ ਆ, ਆਪ ਹੀ ਬਾਹਰ ਬੂਹਰ ਘੁੰਮ। ਸਾਡੇ ਲਾਗੇ ਹੁਣ ਗਲੀ 'ਚ ਕੁੱਤੇ ਆ, ਉਹਨਾਂ ਲੈਬਰਾ ਲਿਆਂਦਾ, ਪਿਟ ਬੁੱਲ ਉਹਨਾਂ ਦਾ ਕੋਈ ਚੁੱਕ ਕੇ ਲੈ ਗਿਆ ਤੇ ਲੈਬਰਾ ਲਿਆਂਦਾ, ਉਹ ਆਪ ਹੀ ਗਲੀ ਗੁਲੀ ਘੁੰਮ ਕੇ ਬਾਥਰੂਮ ਕਰਕੇ ਫੇਰ ਚੱਲ ਜਾਂਦਾ।
تے پہلاں ککڑ ہوندے سی، جدوں 3-4 وجے نیں اوہناں بانگاں دینیاں وی سمجھ لو وی دن چڑھ گیا یا رات چڑھ گئی اے۔ پہلاں ککڑ ہوندے سی، ککڑ ککڑیاں رکھنیاں نا، خرگوش پالدے ہوندے سی۔ بڑے لوکی جانور رکھدے رہے، پر جیہڑے کتے نال دا بندہ نہیں۔ ہن ساڈے کنڈیالے میرا ماما ای، اوہناں رکھی میرے حساب نال، اوہ دوجا لیبرے رکھیا اوہناں۔ اوہناں چار پنج ودھیا ودھیا ریٹ تے اوہناں نا پرائز کوسٹلی ودھیا ودھیا ریٹ تے اوہناں پنجے بچے ویچ، سوئی کتی۔ ایداں ای آ وی ایہہ وی وپار ہو جاندا وا۔ اوہ میرے حساب نال ساہن جھوٹے ورگی بنی آ کتی آ، لیبرا، بڑی سوہنی رنگ روپ۔ اک نا ایہناں دے نین نقش مہاراج نے جداں قدرت ولوں ای نا، جداں اپنے سوہنے ہوندے آ، ایہناں نوں نین نقش مہاراج نے ایہو دتے ہوندے بس۔ جداں مجھاں گاواں کڈیاں، کئی مجھاں گاواں بھوریاں ہوندیاں، کڈیاں سوہنیاں لگدیاں بھوری، بھوری میں کہہ دینا بھوریاں۔ اوہ اج کل لوپ ای ہو گئیاں، ہن کالیاں ای مجھاں زیادیاں تے یا گاواں چٹیاں۔ کیونکہ جیہڑا مجھ دا ددھ گاں دا ددھ چ بڑا ڈفرنٹ آ۔ جیہڑا مجھ دا ددھ آ، ایہہ وی بڑا ودھیا بینیفٹ، گھیو، لسی، مکھن، ملائی، پنیر بناؤ۔ جیہڑا گاں دا ددھ آ نا، ایہہ بڑے ودھیا کیلشیم پروٹین والا ہوندا۔ ایہہ جیہڑا بندہ جداں بکری دا ددھ، مطلب سیل گھٹے ہون، اپنا ٹائیفائیڈ بخار ہو گیا یا ملیریا بخار ہو گیا، ایہدے لئی ہوندا۔ پر مجھاں گاواں دا ددھ بڑا بیسٹ ہوندا۔ پر ایہہ ساڈا ایہو ٹاپک آ وی کتے رکھو، کیونکہ کتیاں توں بناں زندگی ادھوری، کیونکہ جنے ماں پیو دے بیٹا بیٹی نہیں آکھے لگدا، کتے دے آکھے ਲੱਗਦੇ آ۔ اوہ آہندے نیں، "جا پراں مر، اسیں کوئی نہیں سار لاں۔" پچھوں کتے نال کھیڈدے رہندے۔ کئی لوک ہوندے آ نا وی ٹی وی ویکھ لیا، موبائل ویکھ لیا، کتے نال کھیڈن لگ پینا نا، کدی بال اوہنوں سٹ دینی، کدی ایہنوں سٹ دینی، اوہ کتے بال لے کے آؤندا نا، تسیں ویہندے رہندے کلپاں۔ اس کر کے کتے جیہڑے، کتے ربی روح آ، ایہناں نوں کٹیا، ماریا، ڈنڈا، سوٹی، کچھ لت لُت نہ ماریا کرو۔ ایہہ وی ربی روح درگاہ تے ای آئی ہوندیاں چیزاں۔
صحیح گل آ۔
جاں کہ کئی ویکھے نا وی کیڑے کوڑے پئے ہوندے کتا، جاں اوہ کئی ڈاکٹر آؤندے آ پیشنٹ، جداں ہن ڈنگر ڈاکٹر اپنے نال مجھاں گاواں دا، ایداں کتیاں دے ڈاکٹر ہوندے، انجیکشن لا دیو۔ سب توں وڈا کتے دا پُن ہو گیا، گاواں دا ہو گیا، مجھاں دا ہو گیا نا۔ ہن کئی راشیاں روشیاں تے یقین کردے، چلو ودھیا گل آ، جیہڑی راشی ٹیوے ٹووے ہوندے آ وی آہ کبوتر نوں دانا کھلا دیو، ہے نا، ایہہ چیزاں ہوندیاں یار، ایہہ چیزاں ہوندیاں، ایہہ پرانے جو وی واستو شاستراں توں اپنا تریا ہیگا۔ ہن کتے دا روٹی پاؤنی، ددھ، دہیں، لسی، تھوڑا بہتا رات نوں ددھ پاؤندے کئی، ایہہ بڑا ودھیا، جنہاں توں مطلب پیسے پوسے دی آؤن جان دی کمی کوئی، ایہہ چکر ہو جاندا وا۔ پر کئی ایہہ چیزاں نہیں مندے، اوہ تاں آپو اپنی سوچ، پنجے انگلاں اک برابر نہیں ہوندیاں، ایہہ چیزاں ہوندیاں۔ اس کر کے کتے رکھو سارے۔ وی ایہہ آ وی تھوڑی کڑتن جدوں کتے محسوس کردے نیں، جاں تاں اوہنوں کتے چھڈ آیا کرو، جاں میں جنگل جُنگل ای چھڈ آیا کرو، پر ماریا موریا نہ کرو۔ کئی دب دُب کے کئی، ہے نا، ایہہ چیزاں نہیں چنگیاں لگدیاں، کیونکہ کتے نوں مارنا تے رب نوں فیر اوتھے درگاہ دی کی آپاں کہواں گے؟ کتے نوں مارنا سمجھ لو بندے نوں مارتا۔ اس کر کے کتے، چلو آوارہ کتے مندے آں وی کئیاں نوں ਮਾਰ ਮੂਰ ਦਿੰਦੇ, ਫਿਰ ਟੀਕੇ ਟੂਕੇ ਵਾਹਵਾ ਲਵਾਉਣੇ ਪੈਂਦੇ, ਲੱਤਾਂ ਲੁੱਤਾਂ ਨੂੰ ਪੈ ਜਾਂਦੇ ਛੋਟੇ ਬੱਚਿਆਂ ਨੂੰ। ਪਰ ਉਹ ਵੀ ਹਲਕਾਏ ਹੁੰਦੇ ਆ, ਜਦੋਂ ਰਾਖੀ ਰੂਖੀ ਕਰਕੇ ਕਈ ਛੱਡ ਦਿੰਦੇ ਆ ਤੇ ਉਹ ਅਵਾਰਾ ਹੋ ਜਾਂਦੇ ਆ। ਫਿਰ ਕੁੱਤਾ ਕੁੱਤੇ ਨਾਲ ਲੜ ਪੈਂਦਾ, ਫਿਰ ਕਦੇ ਹੱਡੀ ਹੁੱਡੀ ਨੂੰ ਸਕਰੈਚ ਪੈ ਜਾਂਦਾ, ਫਰੈਕਚਰ ਹੋ ਜਾਂਦਾ। ਇਸ ਕਰਕੇ ਫਿਰ ਕੁੱਤਾ ਕੁੱਤੇ ਨੂੰ ਵੱਢਦਾ ਤੇ ਫਿਰ ਉਹ ਆਪ ਬੰਦਿਆਂ ਨੂੰ ਪੈਂਦੇ ਆ। ਇਸ ਕਰਕੇ ਹੁਣ ਹਰ ਘਰ 'ਚ ਮੈਂ ਨਾ ਕੁੱਤਾ ਜ਼ਰੂਰ ਹੋਣਾ ਚਾਹੀਦਾ, ਭਾਵੇਂ ਸਸਤਾ ਤੇ ਭਾਵੇਂ ਮਹਿੰਗਾ। ਉਹਦਾ ਆਪੋ ਆਪਣਾ ਸ਼ੌਂਕ, ਕਪੈਸਿਟੀ, ਬਜਟ ਹੁੰਦਾ ਬੰਦੇ ਦਾ ਵੀ ਕੁੱਤੇ ਰੱਖੋ। ਇਸ ਕਰਕੇ ਸਾਡਾ ਇਹੋ ਟੌਪਿਕ ਵੀ ਅਵਾਰਾ ਕੁੱਤਿਆਂ ਤੋਂ ਬਚੋ, ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਪੈ ਜਾਂਦੇ, ਉਹਨਾਂ ਨੂੰ ਨਾ ਰੱਖੋ। ਕਈ ਵੇਖਿਆ ਨਾ ਵੀ ਆਪਦਾ ਕੰਮ ਕਰਨ ਜਾਣਗੇ ਤੇ ਕਈ ਬੱਚੇ ਕੁੱਤਿਆਂ ਨਾਲ ਖੇਡਣ ਲੱਗ ਪੈਂਦੇ, ਛੋਟੇ ਛੋਟੇ ਬੱਚੇ ਆਪਣੇ 2, 3, 5 ਸਾਲਾਂ ਦੇ। ਉਹ ਪਿਆਰ ਪੈ ਜਾਂਦਾ, ਜਿੱਦਾਂ ਭੈਣ ਭਰਾਵਾਂ 'ਚ ਪਿਆਰ ਹੁੰਦਾ ਨਾ, ਕੁੱਤਿਆਂ 'ਚ ਵੀ ਆਪਸ 'ਚ ਪਿਆਰ ਹੁੰਦਾ। ਮੈਂ ਹੁਣ ਵੇਖੇ ਨਾ ਸਾਡੇ ਕੋਈ ਰਿਸ਼ਤੇਦਾਰ ਕੋਈ ਜਾਂ ਉਹ ਮਤਲਬ ਅਕ ਛੋਟਾ ਜਿਹਾ ਪਿੰਜਰਾ, ਉਹਦੇ ਵਿੱਚ ਹੀ ਨਾਲ ਹੀ ਕੁੱਤੇ ਨੂੰ ਲੈ ਆਉਂਦੇ, ਕਿਉਂਕਿ ਕੁੱਤੇ ਐਨਾ ਪਿਆਰ ਕਰਦੇ, ਜਿੱਦਾਂ ਡੰਗਰ ਵੱਛੀ, ਆਪਾਂ ਮੱਝ ਮੈਂਹ ਨਾਲ ਕਰਦੇ ਨਾ ਪਿਆਰ, ਜਿੱਦਾਂ ਬੱਕਰੇ ਵੇਖੇ ਨਾ ਕਦੀ, ਬੱਕਰੀਆਂ ਰੋਂਦੇ ਆ ਜਦੋਂ ਵੱਛਾ ਵੱਛੀ, ਜਦੋਂ ਗਾਵਾਂ ਮੱਝਾਂ ਜਦੋਂ ਆਪਾਂ ਕਿਤੇ ਵੇਚਦੇ, ਵਪਾਰ ਕਰਦੇ ਆ, ਰੋਂਦੇ ਆ। ਉਹ ਜਦੋਂ ਬਾਂਗਾਂ ਮਾਰਦੇ ਰੋਂਦੇ, ਉਹਨਾਂ ਨੂੰ ਹੁੰਦਾ ਵੀ ਅਸੀਂ ਆਪਣੇ ਮਾਲਕ ਤੋਂ ਅਸੀਂ ਦੂਰ ਹੋ ਰਹੇ ਹਾਂ, ਕਿਉਂਕਿ ਸਾਨੂੰ ਖਾਣਾ ਪੀਣਾ ਖੁੱਲ੍ਹਾ ਖਾਣਾ, ਰੋਟੀ ਪਾਣੀ ਵਧੀਆ ਚੱਲਦਾ। ਇੱਦਾਂ ਹੀ ਹੁੰਦਾ ਇਹ ਯਾਰ, ਜਿਹੜਾ ਕੁੱਤੇ ਹੋ ਗਏ, ਡੰਗਰ ਵੱਛੀ ਹੋ ਗਈ, ਮੱਝਾਂ ਗਾਵਾਂ, ਇਹ ਵੀ ਇੱਕ ਬੰਦਾ ਹੀ ਹੈ ਰੂਪ। ਬਸ ਇਹਨਾਂ ਰੰਗ ਰੂਪ ਮਹਾਰਾਜ ਨੇ ਉਹੋ ਜਿਹਾ ਅਲੱਗ ਜਿਹਾ ਦਿੱਤਾ ਹੁੰਦਾ, ਡਿਫਰੈਂਟ ਜਿਹਾ। ਇਹਨਾਂ ਬੋਲ ਕੇ ਬਸ ਹੂੰ ਹਾਂ ਇੱਦਾਂ ਬੋਲ ਕੇ ਦੱਸਦੇ ਆ। ਇਹ ਚੀਜ਼ਾਂ ਹੁੰਦੀਆਂ। ਮੈਨੂੰ ਤਾਂ ਬੜਾ ਵਧੀਆ ਲੱਗਦਾ ਜਦੋਂ ਕਿਸੇ ਘਰੇ ਕੁੱਤਾ ਹੋਵੇ ਨਾ। ਇੱਕ ਇਹ ਵੀ ਆਂਦਾ ਵਾਸਤੂ ਸ਼ਾਸਤਰ ਵੀ ਜਦੋਂ ਕੁੱਤਾ ਲਾਗੇ ਛਾਗੇ ਹੋਵੇ, ਤੁਹਾਡੇ ਲਈ ਕੋਈ ਚੰਗਾ ਸੰਕੇਤ ਹੁੰਦਾ ਵੀ ਚੰਗਾ ਕੰਮ ਤੁਹਾਡੇ ਘਰ ਲਈ ਬਣੂਗਾ ਜਾਂ ਕੋਈ ਵਪਾਰ ਲਈ, ਕੋਈ ਇਹੋ ਜਿਹਾ ਬਿਜ਼ਨਸ ਲਈ ਬੜਾ ਵਧੀਆ ਮੰਨਿਆ ਜਾਂਦਾ। ਕੁੱਤਾ ਲਾਗੇ ਛਾਗੇ ਘੁੰਮੀ ਜਾਵੇ ਨਾ, ਬੜਾ ਵਧੀਆ ਹੁੰਦਾ ਕੁੱਤੇ ਦਾ। ਮੇਰੇ ਵੀ ਕਈ, ਮੈਂ ਜਾਂ ਟ੍ਰੇਨ 'ਤੇ ਜਾਵਾਂ, ਕੋਈ ਬੱਸ ਨਹੀਂ, ਕੁੱਤੇ ਲਾਗੇ ਛਾਗੇ ਜਦੋਂ ਘੁੰਮਣ ਨਾ, ਬੜਾ ਵਧੀਆ ਸੰਕੇਤ ਹੁੰਦਾ ਵੀ ਕੋਈ ਚੰਗਾ ਕੰਮ ਹੋਣ ਵਾਲਾ ਵਾ ਜਾਂ ਕੋਈ ਪੈਸੇ ਦੀ ਕਮੀ, ਕੋਈ ਇਹ ਚੀਜ਼ਾਂ ਪੂਰੀਆਂ ਹੁੰਦੀਆਂ, ਚੰਗੀ ਹੁੰਦਾ ਵਾ ਚੱਕਰ ਇਹ। ਪਰ ਕਈ ਨਹੀਂ ਮੰਨਦੇ, ਉਹ ਆਪੋ ਆਪਣੀ ਸ਼ਰਧਾ ਬੰਦੇ ਦੀ। ਪਰ ਇਸ ਕਰਕੇ ਅਵਾਰਾ ਕੁੱਤਿਆਂ ਤੋਂ ਬਚੋ ਤੇ ਕੁੱਤੇ ਘਰਾਂ 'ਚ ਰੱਖੋ ਤੇ ਉਹਨਾਂ ਨੂੰ ਚੰਗੀ ਡਾਈਟ, ਪੱਖਾ, ਕੂਲਰ, ਏਸੀ ਦੇ ਵਿੱਚ ਰੱਖੋ, ਕਿਉਂਕਿ ਜਿੰਨਾ ਉਹਨੂੰ ਵਧੀਆ ਸਤਿਕਾਰ ਮਾਣ ਦੋਗੇ, ਉਹ ਤੁਹਾਡਾ ਮਾਲਕ ਦਾ ਸਤਿਕਾਰ ਮਾਣ ਕਰੂ। ਇਸ ਕਰਕੇ ਸਾਡੀ ਬੇਨਤੀ ਕਿ ਟੌਪਿਕ 'ਚ ਕੋਈ ਗੱਲ ਵੱਧ ਘੱਟ ਤੇ ਮਾਫ ਕਰਿਓ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਬਾਸ਼।
<laughs>